ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਜਦੋਂ ਮੇਰਾ ਵਿਆਹ ਹੋਇਆ ਤਾਂ ਸਾਰੇ ਪਿੰਡ ਵਿੱਚ ਇਹੀ ਰੌਲਾ ਪਿਆ ਸੀ ਕਿ ਜੱਗੀ ਦੇ ਘਰ ਦੀ ਬਹੁਤ ਸੋਹਣੀ ਆ, ਜੱਗੀ ਤਾਂ ਕਿਸਮਤ ਵਾਲਾ ਜਿਹਨੂੰ ਇੰਨੀ ਸੋਹਣੀ ਚੰਨ ਵਰਗੀ ਘਰ ਵਾਲੀ ਮਿਲੀ ਆ। ਮੈਂ ਵੀ ਜੱਗੀ ਦੇ ਨਾਲ ਬਹੁਤ ਖੁਸ਼ ਸੀ, ਪਰ ਮੇਰਾ ਵਿਆਹ ਤੋਂ ਪਹਿਲਾਂ ਕਿਤੇ ਅਫੇਅਰ ਚੱਲਦਾ ਸੀ। ਮੈਂ ਉਹਦੇ ਨਾਲ ਵਿਆਹ ਨਹੀਂ ਕਰਵਾ ਸਕੀ ਸੀ ਕਿਉਂਕਿ ਉਹਦੇ ਘਰ ਦੇ ਬਹੁਤ ਗਰੀਬ ਸੀ। ਉਹ ਕਹਿੰਦੇ ਸੀ ਕਿ ਅਸੀਂ ਆਪਣਾ ਨਵਾਂ ਘਰ ਬਣਾ ਕੇ ਹੀ ਵਿਆਹ ਕਰਨਾ, ਪਰ ਮੇਰੇ ਘਰ ਦੇ ਕਹਿੰਦੇ ਸੀ ਕਿ ਅਸੀਂ ਆਪਣੀ ਕੁੜੀ ਦਾ ਵਿਆਹ ਜਲਦੀ ਕਰਨਾ, ਜਿੱਥੇ ਵੀ ਚੰਗਾ ਰਿਸ਼ਤਾ ਮਿਲਿਆ ਅਸੀਂ ਵਿਆਹ ਕਰ ਹੀ ਦੇਣਾ। ਪਰ ਮੈਂ ਆਪਣੇ ਪਹਿਲੇ ਆਸ਼ਿਕ ਅਭੀ ਨੂੰ ਬਹੁਤ ਪਿਆਰ ਕਰਦੀ ਸੀ। ਅਭੀ ਮੇਰੇ ਦਿਲ ਵਿੱਚ ਵਸਿਆ ਸੀ। ਅਸੀਂ ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ, ਜਦ ਕਿ ਅਸੀਂ ਸਕੂਲ ਟਾਈਮ ਵੀ ਇੱਕ ਦੂਜੇ ਦੇ ਨਾਲ ਜ਼ਿਆਦਾ ਟਾਈਮ ਸਪੈਂਡ ਕਰਦੇ ਹੁੰਦੇ ਸੀ। ਅਭੀ ਦੇ ਨਾਲ ਮੇਰੀ ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਸੀ। ਹੌਲੀ-ਹੌਲੀ ਜਦੋਂ ਮੈਂ ਪਲੱਸ 2 ਤੋਂ ਬਾਅਦ ਘਰ ਬੈਠ ਗਈ ਤਾਂ ਮੇਰੇ ਮਾਂ-ਪਿਓ ਨੇ ਮੇਰੇ ਲਈ ਰਿਸ਼ਤੇ ਲੱਭਣੇ ਸ਼ੁਰੂ ਕੀਤੇ, ਤਾਂ ਅਭੀ ਦੇ ਘਰ ਦੇ ਵਿਆਹ ਲਈ ਮੰਨਦੇ ਨਹੀਂ ਸੀ, ਕਿਉਂਕਿ ਅਭੀ ਹੋਣੀਂ ਤਿੰਨ ਭੈਣ ਭਰਾ ਸੀ ਤੇ ਅਭੀ ਸਭ ਤੋਂ ਛੋਟਾ ਸੀ। ਉਹਦੇ ਵੱਡੀ ਭੈਣ ਭਰਾ ਵਿਆਹੁਣ ਵਾਲੇ ਸੀ, ਇਸ ਲਈ ਉਹਦੇ ਘਰ ਦੇ ਕਹਿੰਦੇ ਸੀ ਕਿ ਅਸੀਂ ਪਹਿਲਾਂ ਅਭੀ ਦਾ ਵਿਆਹ ਨਹੀਂ ਕਰ ਸਕਦੇ। ਮੈਂ ਭੱਜ ਭਜਾ ਕੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਇਸ ਲਈ ਮੈਂ ਜਿੱਥੇ ਮੇਰੇ ਘਰਦਿਆਂ ਨੇ ਵਿਆਹ ਕੀਤਾ ਉੱਥੇ ਹੀ ਕਰਵਾ ਲਿਆ। ਅਭੀ ਨੂੰ ਕੋਈ ਪ੍ਰੋਬਲਮ ਨਹੀਂ ਸੀ। ਉਹ ਕਹਿੰਦਾ ਸੀ ਕਿ ਲਾਈਫ ਟਾਈਮ ਬਸ ਮੇਰੇ ਨਾਲ ਗੱਲ ਕਰਦੀ ਰਹੀਂ, ਮੈਨੂੰ ਇੰਨਾ ਹੀ ਬਹੁਤ ਆ। ਉਹਦਾ ਵੀ ਦਿਲ ਟੁੱਟਿਆ ਸੀ। ਮੈਨੂੰ ਪਤਾ ਸੀ ਕਿ ਅਸੀਂ ਉਸ ਦਿਨ ਦੋਵੇਂ ਬੈਠ ਕੇ ਬਹੁਤ ਰੋਏ ਸੀ, ਕਿਉਂਕਿ ਅਸੀਂ ਅਲੱਗ ਹੋ ਜਾਣਾ ਸੀ, ਫਿਰ ਕਦੀ-ਕਦੀ ਹੀ ਮਿਲਣਾ ਸੀ। ਮੈਨੂੰ ਵੀ ਨਹੀਂ ਪਤਾ ਸੀ ਕਿ ਮੇਰੇ ਸਹੁਰੇ ਕਿੱਦਾਂ ਦੇ ਹੋਣਗੇ ਜਾਂ ਕਿੱਦਾਂ ਦੇ ਨਹੀਂ। ਪਰ ਜਦੋਂ ਮੇਰਾ ਵਿਆਹ ਹੋਇਆ, ਮੈਂ ਸਹੁਰੇ ਘਰ ਆਈ ਤਾਂ ਜੱਗੀ ਬਹੁਤ ਚੰਗਾ ਸੀ, ਵਧੀਆ ਕੰਮ ਕਰਦਾ ਸੀ, ਕਿਤੇ-ਕਿਤੇ ਥੋੜ੍ਹੀ ਬਹੁਤੀ ਸ਼ਰਾਬ ਵੀ ਵੇਚ ਲੈਂਦਾ ਹੁੰਦਾ ਸੀ। ਘਰ ਸੋਹਣਾ ਬਣਿਆ ਹੋਇਆ ਸੀ, ਚੰਗਾ ਕੰਮਕਾਰ ਸੀ, ਉਹਦੀਆਂ ਭੈਣਾਂ ਵੀ ਵਧੀਆ ਸੀ, ਪਰ ਪਿਓ ਨਹੀਂ ਸੀ। ਇੱਕ ਭੈਣ ਤਾਂ ਉਹਦੀ ਕੁਆਰੀ ਹੀ ਸੀ, ਜਿਹਨੇ ਸ਼ਾਇਦ ਹਜੇ ਤੱਕ ਵੀ ਵਿਆਹ ਨਹੀਂ ਸੀ ਕਰਵਾਇਆ। ਉਹ ਕਹਿੰਦੀ ਸੀ ਕਿ ਮੈਂ ਕਦੀ ਵੀ ਜ਼ਿੰਦਗੀ ਵਿੱਚ ਵਿਆਹ ਨਹੀਂ ਕਰਵਾਉਣਾ। ਜਦੋਂ ਮੈਂ ਵਿਆਹ ਕੇ ਆਪਣੇ ਸਹੁਰੇ ਘਰ ਆਈ, ਆਂਢ ਗੁਆਂਢ ਦੇ ਲੋਕ ਮੇਰੀਆਂ ਸਿਫਤਾਂ ਕਰਦੇ ਹੁੰਦੇ ਸੀ ਕਿ ਤੁਹਾਡੀ ਨੂੰਹ ਬਹੁਤ ਸੋਹਣੀ ਆ ਤੇ ਚੰਗੀ ਆ। ਮੇਰੀ ਸੱਸ ਮੈਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੀ ਸੀ। ਮੇਰੀ ਵੱਡੀ ਨਨਾਣ ਤਾਂ ਕਹਿੰਦੀ ਸੀ ਕਿ ਲੋਕ ਤੈਨੂੰ ਨਜ਼ਰ ਲਾ ਦੇਣਗੇ। ਮੇਰੇ ਘਰ ਵਾਲੇ ਨੇ ਮੈਨੂੰ ਫੋਨ ਗਿਫਟ ਕੀਤਾ ਸੀ, ਕਿਉਂਕਿ ਜੱਗੀ ਤਾਂ ਜ਼ਿਆਦਾਤਰ ਬਾਹਰ ਹੀ ਰਹਿੰਦਾ ਸੀ, ਘਰੇ ਘੱਟ ਹੀ ਰਹਿੰਦਾ ਸੀ ਤੇ ਮੇਰੇ ਨਾਲ ਫੋਨ ਤੇ ਗੱਲ ਕਰਦਾ ਸੀ। ਮੈਂ ਵੀ ਉਸ ਫੋਨ ਤੋਂ ਜੱਗੀ ਨਾਲ ਘੱਟ ਤੇ ਅਭੀ ਨਾਲ ਹੀ ਜ਼ਿਆਦਾ ਗੱਲ ਕਰਦੀ ਹੁੰਦੀ ਸੀ। ਮੈਂ ਇਹੀ ਕਿਹਾ ਹੋਇਆ ਸੀ ਕਿ ਅਭੀ ਸਾਡੀ ਰਿਸ਼ਤੇਦਾਰੀ ਵਿੱਚੋਂ ਆ, ਪਰ ਸਾਡੇ ਘਰ ਦੇ ਉਹਨਾਂ ਨੂੰ ਬੁਲਾਉਂਦੇ ਨਹੀਂ। ਮੇਰੇ ਮਾਂ-ਪਿਓ ਨੂੰ ਮੇਰੀ ਗੱਲਬਾਤ ਬਾਰੇ ਪਤਾ ਸੀ। ਮੈਂ ਉਹਨਾਂ ਨੂੰ ਇਹ ਗੱਲ ਦੱਸ ਦਿੱਤੀ ਸੀ ਕਿ ਵਿਆਹ ਤੋਂ ਬਾਅਦ ਮੈਂ ਅਭੀ ਨਾਲ ਜ਼ਰੂਰ ਗੱਲ ਕਰਨੀ ਹੈ।
ਮੇਰੇ ਘਰ ਦੇ ਇਸ ਗੱਲ ਨਾਲ ਸਹਿਮਤ ਸੀ। ਉਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ ਸੀ। ਜੱਗੀ ਨੂੰ ਵੀ ਇਹ ਦੱਸ ਦਿੱਤਾ ਸੀ ਕਿ ਉਹ ਸਾਡੇ ਰਿਸ਼ਤੇਦਾਰ ਹੀ ਆ, ਪਰ ਅਸੀਂ ਉਹਨਾਂ ਨੂੰ ਬੁਲਾਉਂਦੇ ਨਹੀਂ ਤੇ ਅਭੀ ਹੀ ਕਮਲ ਨੂੰ ਬੁਲਾ ਲੈਂਦਾ। ਇਸ ਲਈ ਅਸੀਂ ਕੁਝ ਨਹੀਂ ਕਹਿੰਦੇ, ਸਾਡੀ ਉਹਨਾਂ ਨਾਲ ਕੋਈ ਰਿਸ਼ਤੇਦਾਰੀ ਨਹੀਂ ਸੀ। ਮੇਰੇ ਘਰਦਿਆਂ ਨੇ ਇਹ ਝੂਠ ਬੋਲ ਦਿੱਤਾ ਸੀ। ਮੇਰੀ ਮਾਂ ਨੇ ਤਾਂ ਜੱਗੀ ਨੂੰ ਇਹ ਵੀ ਕਹਿ ਦਿੱਤਾ ਸੀ ਕਿ ਤੂੰ ਮੇਰੀ ਧੀ ਤੇ ਕਦੀ ਸ਼ੱਕ ਨਹੀਂ ਕਰਨਾ ਤੇ ਆਪਣਾ ਘਰ ਵਸਾਉਣ ਵਾਲੀ ਗੱਲ ਕਰਿਓ। ਜੱਗੀ ਨੂੰ ਸਭ ਪਤਾ ਸੀ ਕਿ ਮੈਂ ਕਿਹਦੇ ਨਾਲ ਗੱਲ ਕਰਦੀ, ਕਿਹਦੇ ਨਾਲ ਨਹੀਂ। ਮੈਂ ਤਾਂ ਅਭੀ ਦੇ ਨਾਲ ਰਾਤ ਦਿਨ ਗੱਲ ਕਰਦੀ ਸੀ। ਜਦੋਂ ਮੇਰਾ ਘਰ ਵਾਲਾ ਘਰੇ ਆਉਂਦਾ ਤਾਂ ਉਦੋਂ ਹੀ ਮੈਂ ਬਸ ਉਹਦੇ ਨਾਲ ਟਾਈਮ ਸਪੈਂਡ ਕਰਦੀ ਸੀ। ਬਸ ਕਦੀ-ਕਦੀ ਉਹਦਾ ਕਿਸੇ ਕੰਮ ਲਈ ਫੋਨ ਚੁੱਕ ਲੈਂਦੀ ਸੀ, ਨਹੀਂ ਤਾਂ ਜ਼ਿਆਦਾ ਟਾਈਮ ਮੈਂ ਅਭੀ ਦੇ ਨਾਲ ਹੀ ਗੱਲ ਕਰਦੀ ਸੀ। ਮੇਰੀਆਂ ਨਨਾਣਾਂ ਨੱਕ ਬੁੱਲ੍ਹ ਵੱਟਦੀਆਂ ਸੀ ਕਿ ਇਹ ਤਾਂ 24 ਘੰਟੇ ਫੋਨ ਤੇ ਹੀ ਲੱਗੀ ਰਹਿੰਦੀ ਆ। ਪਤਾ ਨਹੀਂ ਕਿਉਂ ਉਹ ਮੇਰੇ ਨਾਲ ਬਹਿਸ ਕਰਨ ਲੱਗ ਪਈਆਂ ਸੀ। ਘਰ ਦੇ ਕੰਮਕਾਰ ਤੇ ਮੇਰੇ ਨਾਲ ਜਿੱਦ ਕਰਦੀਆਂ ਹੁੰਦੀਆਂ ਸੀ, ਪਰ ਮੈਂ ਕੁਝ ਨਹੀਂ ਕਹਿੰਦੀ ਹੁੰਦੀ ਸੀ ਕਿਉਂਕਿ ਮੈਨੂੰ ਮੇਰਾ ਪਿਆਰ ਤੇ ਘਰ ਦੋਨੋਂ ਹੀ ਮਿਲ ਰਹੇ ਸੀ। ਇਸ ਲਈ ਮੈਂ ਉਹਨਾਂ ਦੀ ਕੋਈ ਪਰਵਾਹ ਨਹੀਂ ਕਰਦੀ ਸੀ। ਅਭੀ ਵੀ ਮੇਰੇ ਨਾਲ ਖੁਸ਼ ਸੀ। ਉਹ ਕਹਿੰਦਾ ਸੀ ਕਿ ਮੈਂ ਤਾਂ ਸੋਚਿਆ ਸੀ ਕਿ ਤੂੰ ਵਿਆਹ ਕਰਵਾ ਕੇ ਮੈਨੂੰ ਭੁੱਲ ਜਾਵੇਂਗੀ ਤੇ ਮੇਰੇ ਨਾਲ ਗੱਲ ਹੀ ਨਹੀਂ ਕਰੇਂਗੀ। ਮੇਰਾ ਘਰ ਵਾਲਾ ਮੈਨੂੰ ਕੁਝ ਨਹੀਂ ਕਹਿੰਦਾ ਹੁੰਦਾ ਸੀ। ਉਹ ਕਹਿੰਦਾ ਸੀ ਕਿ ਬਸ ਘਰੇ ਹੀ ਰਿਹਾ ਕਰ, ਬਾਹਰ ਨਹੀਂ ਨਿਕਲਣਾ। ਹੌਲੀ-ਹੌਲੀ ਮੈਂ ਪ੍ਰੈਗਨੈਂਟ ਹੋ ਗਈ। ਦੋ ਬੱਚਿਆਂ ਦੀ ਮਾਂ ਵੀ ਬਣ ਗਈ। ਮੇਰੇ ਬੱਚੇ ਬਹੁਤ ਛੋਟੇ ਸੀ। ਜਦੋਂ ਅਭੀ ਨੇ ਵਿਆਹ ਕਰਵਾਉਣ ਬਾਰੇ ਸੋਚਿਆ ਸੀ, ਮੇਰੇ ਬੱਚਿਆਂ ਵਿੱਚ ਬਸ ਸਾਲ-ਸਾਲ ਦਾ ਹੀ ਫਰਕ ਸੀ। 2-2.5 ਸਾਲ ਬਾਅਦ ਅਭੀ ਕਹਿਣ ਲੱਗਾ ਕਿ ਮੈਂ ਹੁਣ ਵਿਆਹ ਕਰਵਾਉਣਾ। ਮੈਂ ਉਹਨੂੰ ਕਿਹਾ ਕਿ ਤੂੰ ਵਿਆਹ ਕਰਵਾ ਲੈ, ਪਰ ਮੇਰੇ ਨਾਲ ਫਿਰ ਵੀ ਗੱਲ ਕਰਦਾ ਰਹੀਂ। ਮੇਰਾ ਤੇਰੇ ਬਿਨਾਂ ਦਿਲ ਨਹੀਂ ਲੱਗਦਾ। ਜਦੋਂ ਮੈਂ ਪੇਕੇ ਜਾਂਦੀ ਤਾਂ ਅਭੀ ਨੂੰ ਸਾਰਾ ਦਿਨ ਦਿਲ ਭਰ ਕੇ ਦੇਖਦੀ ਤੇ ਉਹਨੂੰ ਮਿਲ ਕੇ ਵੀ ਆਉਂਦੀ ਸੀ। ਉਹਦੇ ਨਾਲ ਸਾਰਾ ਦਿਨ ਘੁੰਮ ਫਿਰ ਕੇ ਵੀ ਸ਼ਾਮ ਨੂੰ ਘਰ ਆਉਂਦੀ ਹੁੰਦੀ ਸੀ। ਮੇਰੀ ਮਾਂ ਨੂੰ ਪਤਾ ਸੀ, ਪਰ ਕੋਈ ਵੀ ਮੈਨੂੰ ਕੁਝ ਨਹੀਂ ਕਹਿੰਦਾ ਸੀ ਕਿਉਂਕਿ ਮੈਂ ਆਪਣਾ ਘਰ ਵਸਾਇਆ ਹੋਇਆ ਸੀ, ਆਪਣੇ ਘਰ ਖੁਸ਼ ਵੀ ਸੀ। ਹੌਲੀ-ਹੌਲੀ ਜੱਗੀ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਡੇ ਰਿਸ਼ਤੇਦਾਰ ਅਭੀ ਹੁਣਾਂ ਨੂੰ ਤੁਹਾਡੇ ਨਾਲ ਮਿਲਵਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਨਿੱਕੀਆਂ-ਮੋਟੀਆਂ ਗੱਲਾਂ ਦਾ ਕਰਕੇ ਰਿਸ਼ਤੇਦਾਰੀ ਛੱਡ ਹੀ ਨਹੀਂ ਜਾਂਦੀ। ਇਹ ਸੁਣ ਕੇ ਤਾਂ ਮੇਰੇ ਹੋਸ਼ ਜਿਹੇ ਉੱਡ ਗਏ ਸੀ। ਮੇਰੇ ਚਿਹਰੇ ਦੇ ਰੰਗ ਬਦਲ ਗਏ ਸੀ ਕਿ ਇਹ ਕਿਹੜੀ ਗੱਲ ਕਰੀ ਜਾਂਦਾ। ਸਾਡੀ ਉਹਨਾਂ ਨਾਲ ਕੋਈ ਰਿਸ਼ਤੇਦਾਰੀ ਨਹੀਂ ਸੀ। ਮੈਂ ਤਾਂ ਝੂਠ ਬੋਲਿਆ ਸੀ ਕਿਉਂਕਿ ਅਭੀ ਤਾਂ ਮੇਰਾ ਬੁਆਏਫਰੈਂਡ ਸੀ, ਉਹਦੇ ਨਾਲ ਮੇਰਾ ਵਿਆਹ ਨਹੀਂ ਹੋਇਆ ਸੀ, ਪਰ ਮੈਂ ਉਹਦੇ ਨਾਲ ਲਾਈਫ ਟਾਈਮ ਗੱਲ ਕਰਨਾ ਚਾਹੁੰਦੀ ਸੀ। ਮੇਰੀ ਆਪਣੀ ਮਰਜ਼ੀ ਸੀ ਮੈਂ ਕਿੱਦਾਂ ਰਹਿਣਾ। ਮੈਂ ਉਹਦੇ ਨਾਲ ਭੱਜ ਕੇ ਵੀ ਜਾ ਸਕਦੀ ਸੀ, ਪਰ ਨਹੀਂ, ਮੈਂ ਭੱਜਣਾ ਨਹੀਂ ਚਾਹੁੰਦੀ ਸੀ। ਇਸ ਲਈ ਮੈਂ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ। ਮਾਸੀ ਦੇ ਕਹਿਣ ਤੇ ਜੱਗੀ ਦਾ ਰਿਸ਼ਤਾ ਪਸੰਦ ਕੀਤਾ, ਪਰ ਜੱਗੀ ਨਾਲ ਸਾਡੀ ਰਿਸ਼ਤੇਦਾਰੀ ਨਹੀਂ ਸੀ।
ਉਹ ਰੋਜ਼ ਮੇਰੇ ਤੋਂ ਅਭੀ ਦਾ ਨੰਬਰ ਮੰਗਦਾ ਸੀ। ਮੈਂ ਉਹਦਾ ਨੰਬਰ ਹੀ ਨਹੀਂ ਦਿੰਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਕੋਈ ਗੱਲ ਨਹੀਂ, ਆਪਾਂ ਕਿਉਂ ਮਿਲਾਉਣਾ, ਬਸ ਠੀਕ ਆ, ਅਭੀ ਮੇਰੇ ਨਾਲ ਤਾਂ ਗੱਲ ਕਰ ਹੀ ਲੈਂਦਾ, ਇੰਨਾ ਹੀ ਬਹੁਤ ਆ। ਸਾਰਿਆਂ ਦਾ ਹਾਲ ਚਾਲ ਪੁੱਛ ਕੇ ਪਤਾ ਲੱਗ ਜਾਂਦਾ ਅੱਗੇ ਠੀਕ ਠਾਕ ਆ, ਕੀ ਲੋੜ ਆ ਐਵੇਂ ਜ਼ਿਆਦਾ ਬੋਲਚਾਲ ਕਰਨ ਦੀ। ਹੌਲੀ ਹੌਲੀ ਅਭੀ ਕਹਿਣ ਲੱਗਾ ਕਿ ਮੈਂ ਤੈਨੂੰ ਦੇਖੇ ਬਿਨਾਂ ਨਹੀਂ ਰਹਿ ਸਕਦਾ। ਉਹ ਡਰਾਈਵਰ ਬਣ ਗਿਆ ਸੀ। ਪਿੰਡ ਵਿੱਚ ਦੀ ਬੱਸ ਲੰਘਦੀ ਸੀ ਤਾਂ ਬੱਸ ਦਾ ਡਰਾਈਵਰ ਉਹੀ ਲੱਗਿਆ ਹੋਇਆ ਸੀ। ਕਹਿਣ ਲੱਗਾ ਕਿ ਮੈਂ ਹੁਣ ਤੈਨੂੰ ਰੋਜ਼ ਵੇਖ ਕੇ ਜਾਇਆ ਕਰੂੰਗਾ। ਸਾਡਾ ਘਰ ਰੋਡ ਤੇ ਸੀ। ਘਰ ਦੇ ਮੂਹਰੋਂ ਬੱਸ ਲੰਘਦੀ ਸੀ। ਮੈਂ ਰੋਜ਼ ਅਭੀ ਨੂੰ ਦੇਖਦੀ ਸੀ, ਉਹ ਵੀ ਮੈਨੂੰ ਦੇਖਦਾ ਸੀ। ਇੱਕ ਦਿਨ ਮੈਨੂੰ ਉਹ ਕਹਿਣ ਲੱਗਾ ਕਿ ਹੁਣ ਤੇਰੇ ਬਿਨਾਂ ਬਹੁਤ ਔਖਾ ਹੋ ਗਿਆ, ਹੁਣ ਆਪਾਂ ਦੋਵੇਂ ਇਕੱਠੇ ਰਹੀਏ। ਹੁਣ ਮੈਂ ਵੀ ਆਪਣਾ ਘਰ ਬਣਾ ਲਿਆ ਤੇ ਤੂੰ ਬੱਚੇ ਨਾ ਲੈ ਕੇ ਆਈਂ, ਮੇਰੇ ਬੱਚੇ ਪਾਲ ਲਵਾਂਗੇ। ਕੀ ਲੋੜ ਆ ਇੰਨੇ ਬੱਚੇ ਰੱਖਣ ਦੀ? ਬਸ ਇਹੀ ਗੱਲਾਂ ਕਰਦਿਆਂ ਸਾਡਾ ਦਿਨ ਲੰਘ ਜਾਂਦਾ ਸੀ। ਤੂੰ ਮੇਰੇ ਨਾਲ ਆ ਜਾ ਤੇ ਮੈਂ ਤੈਨੂੰ ਲੈ ਜਾਊਂਗਾ। ਮੈਂ ਉਹਨੂੰ ਕਹਿੰਦੀ ਸੀ ਕਿ ਨਹੀਂ, ਮੈਂ ਤਾਂ ਆਪ ਦੋ ਬੱਚਿਆਂ ਦੀ ਮਾਂ, ਮੈਂ ਉਹਨਾਂ ਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੀ। ਤੂੰ ਵਿਆਹ ਕਰਵਾ ਲਿਆ ਤੇ ਲਾਈਫ ਟਾਈਮ ਮੇਰੇ ਨਾਲ ਗੱਲਬਾਤ ਕਰਦਾ ਰਹੀਂ। ਆਪਾਂ ਇੱਦਾਂ ਹੀ ਮਿਲਦੇ ਰਵਾਂਗੇ, ਨਾਲੇ ਆਪਣੇ ਘਰ ਵੀ ਵਸੇ ਰਹਿਣਗੇ ਤੇ ਨਾਲੇ ਆਪਾਂ ਇੱਦਾਂ ਹੀ ਆਪਣੀ ਜ਼ਿੰਦਗੀ ਇੰਜੋਏ ਕਰਾਂਗੇ। ਪਰ ਅਭੀ ਮੰਨਦਾ ਨਹੀਂ ਸੀ। ਉਹ ਮੈਨੂੰ ਜਿੱਦ ਕਰਦਾ ਸੀ ਕਿ ਤੂੰ ਮੇਰੇ ਨਾਲ ਭੱਜ, ਮੈਂ ਤੈਨੂੰ ਲੈ ਕੇ ਜਾਣਾ। ਮੈਂ ਉਹਦੀ ਗੱਲ ਮੰਨੀ। ਉਸ ਰਾਤ ਅਚਾਨਕ ਜੱਗੀ ਨੂੰ ਕਿਤੇ ਕੰਮ ਪੈ ਗਿਆ। ਮੈਂ ਕਿਹਾ ਕਿ ਮੇਰਾ ਘਰ ਵਾਲਾ ਕਿਤੇ ਚਲਾ ਗਿਆ, ਤੂੰ ਮੈਨੂੰ ਰਾਤ ਦੇ 12 ਵਜੇ ਲੈਣ ਆ ਜਾਈਂ, ਮੈਂ ਤਿਆਰ ਹਾਂ। ਉਹ ਬਹੁਤ ਖੁਸ਼ ਹੋਇਆ ਸੀ। ਮੈਨੂੰ ਉਹ ਲੈਣ ਦੇ ਲਈ ਰਾਤ ਨੂੰ 1 ਵਜੇ ਆ ਗਿਆ ਸੀ। ਅਚਾਨਕ ਉੱਧਰੋਂ ਜੱਗੀ ਗੱਡੀ ਲੈ ਕੇ ਆ ਗਿਆ। ਉਹਨੇ ਮੈਨੂੰ ਘਰੋਂ ਨਿਕਲਦੀ ਨੂੰ ਤਾਂ ਦੇਖ ਲਿਆ ਸੀ। ਉਹਨੇ ਮੈਨੂੰ ਉੱਥੇ ਹੀ ਫੜ ਲਿਆ, ਜਦ ਕਿ ਅਭੀ ਸਾਹਮਣੇ ਖੜ੍ਹਾ ਸੀ। ਅਭੀ ਤੇ ਜੱਗੀ ਦੇ ਵਿੱਚ ਕਾਫੀ ਬਹਿਸ ਹੋਈ ਸੀ। ਉਹ ਕਹਿੰਦਾ ਸੀ ਕਿ ਮੈਂ ਹੁਣ ਕਮਲ ਨੂੰ ਲੈ ਕੇ ਜਾਊਂਗਾ, ਪਰ ਜੱਗੀ ਕਹਿਣ ਲੱਗਾ ਕਿ ਤੂੰ ਇਹਨੂੰ ਇੱਦਾਂ ਨਹੀਂ ਲਿਜਾ ਸਕਦਾ। ਮੇਰੇ ਘਰ ਵਾਲੇ ਨੇ ਮੈਨੂੰ ਧੱਕਾ ਮਾਰਿਆ ਤੇ ਅੰਦਰ ਵਿਹੜੇ ਵਿੱਚ ਭੇਜ ਦਿੱਤਾ। ਪਰ ਉਸੇ ਵੇਲੇ ਅਭੀ ਵੀ ਜੱਗੀ ਨਾਲ ਹੱਥੋਂ ਪਾਈ ਹੋ ਗਿਆ। ਕਹਿਣ ਲੱਗਾ ਕਿ ਮੈਂ ਇਹਨੂੰ ਲੈ ਕੇ ਹੀ ਜਾਊਂਗਾ, ਇਹ ਮੇਰੀ ਇਮਾਨਤ ਆ, ਮੇਰਾ ਪਿਆਰ ਆ, ਅਸੀਂ ਇੱਕ ਦੂਸਰੇ ਨੂੰ ਬਹੁਤ ਪਿਆਰ ਕਰਦੇ ਹਾਂ, ਤੂੰ ਇਹਨੂੰ ਛੱਡ ਦੇ। ਪਰ ਮੇਰੇ ਘਰ ਵਾਲੇ ਨੇ ਅਭੀ ਨੂੰ ਬਹੁਤ ਕੁੱਟਿਆ ਸੀ। ਕਹਿਣ ਲੱਗਿਆ ਕਿ ਤੂੰ ਇੱਥੋਂ ਜਾ ਨਹੀਂ ਸਕਦਾ ਤਾਂ ਤੇਰੀ ਇੱਥੋਂ ਲਾਸ਼ ਹੀ ਹੁਣ ਜਾਊਗੀ। ਇਹ ਸੁਣ ਕੇ ਤਾਂ ਮੈਂ ਜੱਗੀ ਦੀਆਂ ਮਿੰਨਤਾਂ ਕਰਨ ਲੱਗ ਪਈ ਸੀ ਕਿ ਇੱਦਾਂ ਦਾ ਕੁਝ ਵੀ ਨਾ ਕਰੀਂ। ਮੇਰੇ ਘਰ ਵਾਲੇ ਨੇ ਮੈਨੂੰ ਵਾਲਾਂ ਤੋਂ ਫੜਿਆ ਤੇ ਖਿੱਚ ਕੇ ਅੰਦਰ ਵਾੜ ਕੇ ਗੇਟ ਲਾ ਦਿੱਤਾ ਤੇ ਅਭੀ ਨਾਲ ਕਾਫੀ ਬਹਿਸ ਕੀਤੀ ਤੇ ਹੱਥੋਂ ਪਾਈ ਹੋਇਆ।
ਅਭੀ ਵੀ ਗੱਡੀ ਲੈ ਕੇ ਫਿਰ ਚਲਾ ਗਿਆ ਸੀ। ਮੇਰਾ ਘਰ ਵਾਲਾ ਘਰੇ ਆਇਆ ਤੇ ਉਹਨੇ ਮੈਨੂੰ ਬਹੁਤ ਕੁੱਟਿਆ। ਉਸ ਰਾਤ ਮੇਰੀ ਨਨਾਣ ਤੇ ਮੇਰੀ ਸੱਸ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਮੈਂ ਆਪਣੇ ਆਸ਼ਿਕ ਦੇ ਨਾਲ ਭੱਜਣ ਲੱਗੀ ਸੀ। ਬਸ ਫਿਰ ਕੀ ਸੀ, ਮੇਰੀ ਜ਼ਿੰਦਗੀ ਦੇ ਵਿੱਚ ਕੁੱਟਮਾਰ ਸ਼ੁਰੂ ਹੋ ਗਈ ਸੀ। ਪਹਿਲਾਂ ਮੈਨੂੰ ਜੱਗੀ ਬਹੁਤ ਸਾਰੇ ਪੈਸੇ ਵੀ ਫੜਾਉਂਦਾ ਹੁੰਦਾ ਸੀ ਕਿ ਨਿਆਣਿਆਂ ਨੂੰ ਹਰ ਇੱਕ ਚੀਜ਼ ਲੈ ਕੇ ਦੇ, ਆਪ ਵੀ ਐਸ਼ ਨਾਲ ਰਹਿ, ਤੇ ਮੈਨੂੰ ਬਹੁਤ ਉਹ ਐਸ਼ ਕਰਾਉਂਦਾ ਸੀ। ਬੱਚਿਆਂ ਨੂੰ ਵੀ ਬਹੁਤ ਵਧੀਆ ਵਧੀਆ ਚੀਜ਼ਾਂ ਲੈ ਕੇ ਮੈਂ ਦਿੰਦੀ ਹੁੰਦੀ ਸੀ। ਸਾਰੇ ਕਹਿੰਦੇ ਹੁੰਦੇ ਸੀ ਕਿ ਕਮਲਜੀਤ ਤੇ ਉਹਦੇ ਨਿਆਣਿਆਂ ਦਾ ਤਾਂ ਬਹੁਤ ਟੌਰ ਹੁੰਦਾ। ਫਿਰ ਮੇਰਾ ਘਰ ਵਾਲਾ ਜੱਗੀ ਮੈਨੂੰ ਪੈਸੇ ਦੇਣੋਂ ਹੁਣ ਹਟ ਗਿਆ ਸੀ। ਆਪਣੀ ਮਾਂ ਤੇ ਵੱਡੀ ਭੈਣ ਨੂੰ ਹੀ ਪੈਸੇ ਫੜਾਉਣ ਲੱਗ ਪਿਆ। ਮੇਰੇ ਨਿਆਣਿਆਂ ਨੂੰ ਉਹ ਹਰ ਚੀਜ਼ ਲੈ ਕੇ ਦਿੰਦੀਆਂ ਸੀ, ਪਰ ਮੈਂ ਤਰਲਿਆਂ ਨਾਲ ਉਹਨਾਂ ਕੋਲੋਂ ਚੀਜ਼ਾਂ ਮੰਗਦੀ ਹੁੰਦੀ ਸੀ। ਮੈਨੂੰ ਪੈਸੇ ਵੀ ਬਹੁਤ ਘੱਟ ਦਿੰਦੀਆਂ ਸੀ, ਜਦ ਕਿ ਉਸ ਵੇਲੇ ਮੈਂ ਉਹਨਾਂ ਪੈਸਿਆਂ ਨਾਲ ਅਭੀ ਨੂੰ ਵੀ ਚੀਜ਼ਾਂ ਲੈ ਕੇ ਦਿੰਦੀ ਸੀ ਤੇ ਆਪ ਵੀ ਖਰੀਦਦੀ ਹੁੰਦੀ ਸੀ। ਬਹੁਤ ਐਸ਼ ਕਰਦੀ ਸੀ, ਪਰ ਹੁਣ ਤਾਂ ਮੇਰੀ ਜ਼ਿੰਦਗੀ ਗਰੀਬਾਂ ਵਾਲੀ ਹੋ ਗਈ ਸੀ। ਮੈਂ ਅਭੀ ਦੇ ਨਾਲ ਫੋਨ ਤੇ ਗੱਲ ਤਾਂ ਕਰਦੀ ਸੀ, ਪਰ ਹੁਣ ਹੋਰ ਵੀ ਚੋਰੀ ਹੋ ਗਿਆ ਸੀ। ਉਹਦੇ ਨਾਲ ਅੰਦਰ ਵੜ ਕੇ ਹੀ ਗੱਲਾਂ ਕਰਦੀ ਸੀ। ਜੱਗੀ ਮੇਰੇ ਤੇ ਧਿਆਨ ਰੱਖਣ ਲਈ ਆਪਣੀ ਵੱਡੀ ਭੈਣ ਤੇ ਮਾਂ ਨੂੰ ਛੱਡ ਕੇ ਜਾਂਦਾ ਸੀ। ਉਹ ਤਾਂ ਮੇਰੇ ਕੋਲੋਂ ਹਿਲਦੀਆਂ ਹੀ ਨਹੀਂ ਸੀ। ਉਹਨਾਂ ਨੂੰ ਲੱਗਦਾ ਸੀ ਕਿ ਮੈਂ ਪਤਾ ਨਹੀਂ ਕਦੋਂ ਭੱਜ ਜਾਊਂਗੀ ਤੇ ਇਹਨਾਂ ਦੀ ਬੇਇੱਜ਼ਤੀ ਕਰਵਾ ਦੇਊਂਗੀ। ਇੱਕ ਦਿਨ ਜੱਗੀ ਠੀਕ ਨਹੀਂ ਸੀ ਤੇ ਉਹ ਬਿਮਾਰ ਹੋ ਗਿਆ। ਜਦੋਂ ਡਾਕਟਰ ਕੋਲ ਗਏ ਤੇ ਉਹਨੇ ਦੱਸਿਆ ਕਿ ਇਹਨੂੰ ਸ਼ੂਗਰ ਆ। ਜਦੋਂ ਇਹ ਗੱਲ ਸੁਣੀ ਤਾਂ ਮੈਨੂੰ ਡਰ ਜਿਹਾ ਲੱਗਣ ਲੱਗ ਪਿਆ ਸੀ, ਕਿਉਂਕਿ ਜੱਗੀ ਦੀ ਸ਼ੂਗਰ ਵਧਣ ਹੁਣ ਲੱਗ ਪਈ ਸੀ। ਸਾਰੇ ਇਸ ਗੱਲ ਤੋਂ ਡਰਦੇ ਸੀ। ਜੱਗੀ ਬਹੁਤ ਪਰਹੇਜ਼ ਰੱਖਦਾ ਸੀ। ਮੈਨੂੰ ਵੀ ਉਹਦੀ ਬਿਮਾਰੀ ਤੋਂ ਡਰ ਲੱਗਦਾ ਸੀ। ਮੈਂ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ ਬਣਾਉਂਦੀ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਕਿਤੇ ਇਹ ਬਿਮਾਰੀ ਮੈਨੂੰ ਨਾ ਹੋ ਜਾਵੇ। ਜੱਗੀ ਆਪਣਾ ਕੰਮਕਾਰ ਨਹੀਂ ਛੱਡਦਾ ਸੀ ਤੇ ਬੜੇ ਆਰਾਮ ਨਾਲ ਕੰਮ ਕਰਦਾ ਹੁੰਦਾ ਸੀ, ਪਰ ਜਦੋਂ ਸ਼ੂਗਰ ਵੱਧ ਜਾਂਦੀ ਤਾਂ ਉਦੋਂ ਬਿਮਾਰ ਹੋ ਜਾਂਦਾ ਹੁੰਦਾ ਸੀ। ਆਪਣੀ ਦਵਾਈ ਟਾਈਮ ਸਿਰ ਖਾਂਦਾ ਸੀ ਤੇ ਮੈਨੂੰ ਕਹਿੰਦਾ ਸੀ ਕਿ ਜੇ ਤੂੰ ਮੈਨੂੰ ਆਪਣੇ ਨਾਲ ਜ਼ਿੰਦਗੀ ਜਿਉਣ ਲਈ ਜਿਉਂਦਾ ਰੱਖਣਾ ਚਾਹੁੰਦੀ ਹੈ ਤਾਂ ਆਪਣੇ ਲੱਛਣਾਂ ਨੂੰ ਸੁਧਾਰ ਲੈ ਤੇ ਆਸ਼ਿਕ ਨੂੰ ਛੱਡ ਦੇ। ਮੈਂ ਉਹਨੂੰ ਕਿਹਾ ਸੀ ਕਿ ਮੈਂ ਆਪਣੇ ਆਸ਼ਿਕ ਨੂੰ ਕਦੀ ਵੀ ਨਹੀਂ ਛੱਡ ਸਕਦੀ, ਪਰ ਤੇਰੇ ਨਾਲ ਵੀ ਰਹਿਣਾ, ਉਹ ਵੀ ਮੇਰਾ ਪਿਆਰ ਆ ਤੇ ਤੂੰ ਵੀ ਮੇਰਾ ਘਰ ਵਾਲਾ। ਉਹ ਕਹਿਣ ਲੱਗਾ ਕਿ ਦੋ ਬੇੜੀਆਂ ਵਿੱਚ ਪੈਰ ਰੱਖਣ ਵਾਲੇ ਕਦੀ ਵੀ ਤੈਰਦੇ ਨਹੀਂ, ਇਸ ਲਈ ਜੇ ਚੰਗੀ ਚਾਹੁੰਦੀ ਐ ਤਾਂ ਮੈਨੂੰ ਛੱਡ ਦੇ ਜਾਂ ਫਿਰ ਆਪਣੇ ਉਸ ਲਫੰਗੇ ਆਸ਼ਿਕ ਨੂੰ। ਮੈਂ ਉਹਨੂੰ ਕਿਹਾ ਕਿ ਮੈਂ ਕਿਸੇ ਨੂੰ ਵੀ ਨਹੀਂ ਛੱਡਣਾ। ਮੈਂ ਆਪਣੇ ਘਰ ਵਾਲੇ ਨਾਲ ਬਹੁਤ ਬਹਿਸ ਕਰਦੀ ਸੀ। ਮੇਰੀਆਂ ਨਨਾਣਾਂ ਵੀ ਮੇਰੇ ਨਾਲ ਦਿਨ ਰਾਤ ਲੜਦੀਆਂ ਸੀ। ਮੇਰੀ ਸੱਸ ਮੈਨੂੰ ਕੁੱਟਣ ਤੱਕ ਜਾਂਦੀ ਸੀ। ਇੱਕ ਦਿਨ ਮੈਂ ਅਭੀ ਨੂੰ ਮਿਲਣ ਦੇ ਲਈ ਗਈ ਸੀ ਤਾਂ ਜੱਗੀ ਨੇ ਮੇਰਾ ਪਿੱਛਾ ਕੀਤਾ ਤੇ ਸਾਨੂੰ ਦੋਵਾਂ ਨੂੰ ਉਸ ਰੈਸਟੋਰੈਂਟ ਦੇ ਕਮਰੇ ਵਿੱਚ ਫੜ ਲਿਆ। ਅਸੀਂ ਦੋਵੇਂ ਕਮਰੇ ਵਿੱਚ ਸੀ ਤੇ ਜੱਗੀ ਨੇ ਮੈਨੂੰ ਫੋਨ ਕੀਤਾ ਕਿ ਮੈਂ ਕਮਰੇ ਤੋਂ ਬਾਹਰ ਖੜ੍ਹਾ। ਉਸ ਦਿਨ ਵੀ ਉਹਨੇ ਸਾਨੂੰ ਦੋਹਾਂ ਨੂੰ ਬਹੁਤ ਕੁੱਟਿਆ ਸੀ, ਪਰ ਫਿਰ ਅਸੀਂ ਨਹੀਂ ਸੁਧਰੇ ਸੀ।
ਮੇਰਾ ਘਰ ਵਾਲਾ ਜੱਗੀ ਮੇਰੇ ਪੇਕਿਆਂ ਦੇ ਵਿੱਚ ਗਿਆ ਹੋਇਆ ਸੀ। ਕਹਿਣ ਲੱਗਾ ਕਿ ਆਪਣੀ ਧੀ ਦਾ ਤਲਾਕ ਆਪ ਹੀ ਕਰਵਾ ਦਿਓ, ਨਹੀਂ ਤਾਂ ਮੈਂ ਇਹਨੂੰ ਨਿਆਣਿਆਂ ਸਮੇਤ ਘਰੋਂ ਬਾਹਰ ਕੱਢ ਦੇਵਾਂਗਾ। ਫਿਰ ਦੇਖੋਗੇ ਕਿ ਦੋ ਬੱਚੇ ਕਿੱਦਾਂ ਇਹ ਪਾਲਦੀ ਆ, ਜਦ ਕਿ ਮੈਂ ਮੁੰਡਾ ਰੱਖ ਵੀ ਲਵਾਂਗਾ ਤੇ ਕੁੜੀ ਇਹਨਾਂ ਨੂੰ ਦੇ ਦੇਵਾਂਗਾ। ਸੋਚ ਲਓ ਇੱਕ ਵਾਰ, ਜਾਂ ਇਹਨੂੰ ਸੁਧਾਰ ਦਿਓ ਤੇ ਜਾਂ ਫਿਰ ਮੇਰਾ ਤਲਾਕ ਕਰਵਾ ਦਿਓ। ਮੈਂ ਤਲਾਕ ਨਹੀਂ ਲੈਣਾ ਚਾਹੁੰਦੀ ਸੀ, ਪਰ ਮੇਰੇ ਘਰ ਦੇ ਕਹਿਣ ਲੱਗੇ ਕਿ ਸਾਡੇ ਹੱਥ ਵੱਸ ਵਿੱਚ ਵੀ ਕੁਝ ਨਹੀਂ, ਅਸੀਂ ਕੁਝ ਨਹੀਂ ਕਰ ਸਕਦੇ। ਜੇ ਇਹਨੇ ਪਹਿਲਾਂ ਸੁਧਰਨਾ ਹੁੰਦਾ ਤਾਂ ਇਹ ਪਹਿਲਾਂ ਹੀ ਸੁਧਰ ਜਾਂਦੀ, ਹੁਣ ਇਹਨੇ ਕੀ ਸੁਧਰਨਾ? ਇਸ ਲਈ ਜੋ ਤੇਰਾ ਦਿਲ ਕਰਦਾ ਤੂੰ ਕਰ ਤੇ ਤੁਹਾਡੀ ਦੋਹਾਂ ਦੀ ਸਲਾਹ, ਤੁਸੀਂ ਦੇਖੋ ਕਿ ਆਪਣੀ ਜ਼ਿੰਦਗੀ ਕਿੱਦਾਂ ਗੁਜ਼ਾਰਨੀ ਹੈ। ਉਸੇ ਵੇਲੇ ਮੈਂ ਜੱਗੀ ਨੂੰ ਸਾਫ਼ ਨਾਂਹ ਕਰ ਦਿੱਤੀ ਸੀ ਕਿ ਮੈਂ ਕਿਹਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ। ਜੱਗੀ ਨੇ ਮੈਨੂੰ ਤਲਾਕ ਦਿੱਤਾ। ਮੈਂ ਉਹਦੇ ਨਾਲ ਤਲਾਕ ਲੈ ਕੇ ਆਪਣੇ ਪੇਕੇ ਘਰ ਆਉਣ ਲੱਗੀ ਤਾਂ ਮੇਰੀ ਮਾਂ ਨੇ ਗੇਟ ਬੰਦ ਕਰ ਦਿੱਤਾ। ਕਹਿਣ ਲੱਗੀ ਕਿ ਅਸੀਂ ਤੈਨੂੰ ਸਾਰੀ ਉਮਰ ਬਿਠਾ ਕੇ ਨਹੀਂ ਖਵਾ ਸਕਦੇ, ਇਸ ਲਈ ਤੂੰ ਜਿੱਥੇ ਜਾਣਾ ਜਾ। ਜੱਗੀ ਨੇ ਮੈਨੂੰ ਦੋਵੇਂ ਬੱਚੇ ਨਹੀਂ ਦਿੱਤੇ ਸੀ। ਉਹਨੇ ਆਪਣੇ ਘਰ ਚੋਂ ਹਿੱਸਾ ਤੇ ਕਾਫੀ ਪੈਸੇ ਦੋਨਾਂ ਨਿਆਣਿਆਂ ਦੇ ਨਾਮ ਕਰਵਾ ਦਿੱਤੇ ਸੀ। ਮੇਰੇ ਕੋਲ ਬਸ ਉਹੀ ਪੈਸੇ ਸੀ ਜੋ ਮੈਨੂੰ ਤਲਾਕ ਵੇਲੇ ਜੱਗੀ ਤੋਂ ਮਿਲੇ ਸੀ। ਮੈਂ ਉਹਨਾਂ ਪੈਸਿਆਂ ਨਾਲ ਆਪਣੀ ਜ਼ਿੰਦਗੀ ਗੁਜ਼ਾਰਨੀ ਸੀ। ਮੇਰੇ ਮਾਂ-ਪਿਓ ਤੇ ਮੇਰੇ ਭੈਣ ਭਰਾ ਕਹਿਣ ਲੱਗੇ ਕਿ ਅਸੀਂ ਤੈਨੂੰ ਮਿਲਾਂਗੇ ਵੀ ਤੇ ਵਰਤਾਂਗੇ ਵੀ, ਪਰ ਅਸੀਂ ਤੈਨੂੰ ਘਰ ਨਹੀਂ ਰੱਖਣਾ। ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ ਕਿ ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਸੀ ਕਿ ਤੇਰੇ ਕਰਕੇ ਮੈਂ ਜੱਗੀ ਕੋਲੋਂ ਤਲਾਕ ਲਿਆ, ਹੁਣ ਮੈਂ ਵਾਪਸ ਵੀ ਨਹੀਂ ਜਾ ਸਕਦੀ, ਪਲੀਜ਼ ਤੂੰ ਮੈਨੂੰ ਹੁਣ ਰੱਖ ਲੈ। ਭਰਾ ਨੇ ਵੀ ਮੈਨੂੰ ਠੋਕ ਕੇ ਜਵਾਬ ਦੇ ਦਿੱਤਾ। ਕਹਿਣ ਲੱਗਾ ਕਿ ਤੈਨੂੰ ਸ਼ਹਿਰ ਕਿਰਾਏ ਤੇ ਕਮਰਾ ਲੈ ਕੇ ਦੇ ਦੇਵਾਂਗਾ, ਉੱਥੇ ਰਹਿ ਕੇ ਕਮਰੇ ਦਾ ਕਿਰਾਇਆ ਦਿੱਤਾ ਤੇ ਕਦੀ-ਕਦੀ ਮੈਂ ਤੈਨੂੰ ਪੈਸੇ ਵੀ ਦੇ ਦਿਆ ਕਰੂੰਗਾ, ਇਸ ਲਈ ਮੈਂ ਤੈਨੂੰ ਘਰ ਨਹੀਂ ਰੱਖ ਸਕਦਾ। ਮੇਰੀ ਮਾਂ ਰਿਸ਼ਤਾ ਪੱਕਾ ਕਰਕੇ ਬੈਠੀ ਆ ਤੇ ਜਿੱਦ ਕਰਦੀ ਆ ਕਿ ਹੁਣ ਮੇਰਾ ਵਿਆਹ ਪੱਕਾ ਕਰਵਾ ਦਿਓ। ਉਹਨੇ ਕੁੜੀ ਵੀ ਪਸੰਦ ਕਰ ਲਈ ਆ। ਮੈਂ ਤੈਨੂੰ ਸ਼ਹਿਰ ਹੀ ਮਿਲ ਲਿਆ ਕਰੂੰਗਾ, ਆਪਾਂ ਏਦਾਂ ਹੀ ਮਿਲਦੇ ਵਰਤਦੇ ਰਹਾਂਗੇ। ਮੇਰੀ ਜ਼ਿੰਦਗੀ ਤਾਂ ਹੁਣ ਖਤਮ ਹੋ ਗਈ ਸੀ। ਮੈਨੂੰ ਕੁਝ ਵੀ ਨਹੀਂ ਸਮਝ ਆਉਂਦੀ ਸੀ ਕਿ ਹੁਣ ਮੈਂ ਕੀ ਕਰਾਂ। ਮੈਂ ਆਪਣੀ ਮਾਸੀ ਦੀ ਕੁੜੀ ਨੂੰ ਫੋਨ ਕੀਤਾ ਜੋ ਸ਼ਹਿਰ ਵਿੱਚ ਰਹਿੰਦੀ ਸੀ। ਉਹਦਾ ਘਰ ਵਾਲਾ ਬਾਹਰ ਗਿਆ ਹੋਇਆ ਸੀ। ਮੈਂ ਉਹਦੇ ਨਾਲ ਸਾਰੀ ਗੱਲ ਕੀਤੀ। ਉਹਨੇ ਮੈਨੂੰ ਸਹਾਰਾ ਦਿੱਤਾ ਤੇ ਆਪਣੇ ਘਰ ਰੱਖ ਲਿਆ। ਉਹ ਇਕੱਲੀ ਰਹਿੰਦੀ ਸੀ। ਉਹਦੇ ਸੱਸ ਸਹੁਰਾ ਵੀ ਉਹਦੇ ਤੋਂ ਅਲੱਗ ਹੀ ਸੀ। ਮੈਂ 2 ਰਾਤਾਂ ਉਹਦੇ ਘਰ ਰਹੀ ਤੇ ਉਹਨੇ ਮੈਨੂੰ ਕਿਰਾਏ ਤੇ ਕਮਰਾ ਲੈ ਕੇ ਦਿੱਤਾ। ਮੈਂ ਹੁਣ ਵੀ ਉਸ ਕਿਰਾਏ ਦੇ ਕਮਰੇ ਤੇ ਹੀ ਰਹਿ ਰਹੀ ਹਾਂ। ਹੱਸਦਾ ਵਸਦਾ ਘਰ ਛੱਡ ਕੇ ਮੈਂ ਅਭੀ ਦੇ ਮਗਰ ਲੱਗ ਕੇ ਜੱਗੀ ਤੋਂ ਤਲਾਕ ਲੈ ਲਿਆ ਤੇ ਆਪਣੀ ਜ਼ਿੰਦਗੀ ਬਰਬਾਦ ਕੀਤੀ। ਮੇਰੇ ਪੇਕਿਆਂ ਨੇ ਵੀ ਮੈਨੂੰ ਘਰ ਵਿੱਚ ਰਹਿਣ ਲਈ ਥਾਂ ਨਹੀਂ ਦਿੱਤੀ। ਉਹ ਮੈਨੂੰ ਮਿਲਦੇ ਜ਼ਰੂਰ ਸੀ, ਪਰ ਉਹ ਮੈਨੂੰ ਆਪਣੇ ਘਰ ਰੱਖਣ ਲਈ ਤਿਆਰ ਨਹੀਂ। ਮੈਂ ਇਕੱਲੀ ਰਹਿ ਗਈ ਹਾਂ। ਮੇਰੇ ਬੱਚੇ ਵੀ ਮੈਨੂੰ ਨਹੀਂ ਮਿਲਦੇ। ਮੇਰੀਆਂ ਨਨਾਣਾਂ ਜੋ ਮੇਰੇ ਬੱਚਿਆਂ ਨਾਲ ਗੱਲ ਵੀ ਨਹੀਂ ਕਰਨ ਦਿੰਦੀਆਂ।
ਮੈਂ ਆਪਣੇ ਕੁੜੀ ਤੇ ਮੁੰਡੇ ਨੂੰ ਬਹੁਤ ਤਰਸਦੀ ਹਾਂ, ਮਿੰਨਤਾਂ ਕਰਦੀ ਹਾਂ ਕਿ ਮੈਨੂੰ ਇੱਕ ਬੱਚਾ ਹੀ ਦੇ ਦਿਓ, ਪਰ ਉਹ ਕਹਿੰਦੇ ਆ ਕਿ ਤੈਨੂੰ ਕੁਝ ਵੀ ਨਹੀਂ ਮਿਲਣਾ, ਤੂੰ ਆਪਣੀ ਜ਼ਿੰਦਗੀ ਆਪ ਬਰਬਾਦ ਕੀਤੀ ਆ, ਤੈਨੂੰ ਇੰਨਾ ਵਧੀਆ ਘਰ ਤੇ ਘਰ ਵਾਲਾ ਤੇ ਬੱਚੇ ਕਿਤੇ ਵੀ ਨਹੀਂ ਮਿਲਣੇ। ਵਾਕਈ ਅੱਜ ਮੇਰੇ ਤਲਾਕ ਨੂੰ 10 ਸਾਲ ਹੋ ਗਏ ਤੇ ਮੈਂ ਇਕੱਲੀ ਰਹਿੰਦੀ ਹਾਂ। ਮੈਂ ਕਿਤੇ ਹੋਰ ਵਿਆਹ ਵੀ ਨਹੀਂ ਕਰਵਾਇਆ ਤੇ ਅਭੀ ਮੈਨੂੰ ਕਦੀ ਮਿਲਦਾ ਤੇ ਪੈਸੇ ਦੇ ਕੇ ਜਾਂਦਾ। ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਹੀ ਹੁਣ ਤੱਕ ਗੁਜ਼ਾਰਾ ਕਰਦੀ ਹਾਂ। ਮੈਂ ਬਹੁਤ ਪਛਤਾਉਂਦੀ ਹਾਂ ਕਿ ਮੈਂ ਆਪਣੀ ਜ਼ਿੰਦਗੀ ਨੂੰ ਆਪ ਹੀ ਬਰਬਾਦ ਕਰ ਲਿਆ। ਮੇਰੀ ਮਾਂ ਕਹਿੰਦੀ ਆ ਕਿ ਜਿਨ੍ਹਾਂ ਦੀਆਂ ਮਾਵਾਂ ਚੱਜ ਵਾਲੀਆਂ ਹੋਣ, ਉਹਨਾਂ ਦੀਆਂ ਧੀਆਂ ਕੁਚੱਜੀਆਂ ਹੋ ਕੇ ਮਾਵਾਂ ਨੂੰ ਵੀ ਬਦਨਾਮ ਕਰ ਦਿੰਦੀਆਂ ਕਿ ਇਹਨਾਂ ਦੇ ਮਾਂ ਪਿਓ ਨੇ ਇਹਨਾਂ ਨੂੰ ਕੁਝ ਨਹੀਂ ਸਿਖਾਇਆ, ਜਦ ਕਿ ਗਲਤੀ ਮਾਂ ਪਿਓ ਦੀ ਨਹੀਂ ਹੁੰਦੀ। ਮੇਰੇ ਮਾਂ ਪਿਓ ਨੇ ਚੰਗੇ ਥਾਂ ਮੇਰਾ ਵਿਆਹ ਕੀਤਾ ਸੀ, ਮੈਨੂੰ ਚੰਗਾ ਘਰ ਪਰਿਵਾਰ ਵੀ ਲੱਭ ਕੇ ਦਿੱਤਾ ਸੀ। ਮੈਂ ਆਪਣੇ ਲਫੰਗੇ ਆਸ਼ਕ ਦਾ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰ ਦਿੱਤੀ। ਹੁਣ ਉਹ ਵੀ ਮੈਨੂੰ ਛੱਡ ਕੇ 2 ਸਾਲ ਹੋ ਗਏ ਗਏ ਨੂੰ, ਉਹ ਵੀ ਮੇਰੇ ਤੋਂ ਮੂੰਹ ਮੋੜ ਗਿਆ। ਆਪਣੀ ਘਰਵਾਲੀ ਨਾਲ ਆਪਣਾ ਘਰ ਵਸਾ ਕੇ ਬੈਠਾ ਤੇ ਬੱਚਿਆਂ ਨਾਲ ਵਧੀਆ ਜ਼ਿੰਦਗੀ ਜਿਉਂਦਾ। ਜਦੋਂ ਕਿਤੇ ਮੈਂ ਉਹਨੂੰ ਫੋਨ ਲਾਉਣੀ ਆ ਤਾਂ ਕਹਿ ਦਿੰਦਾ ਕਿ ਮੇਰਾ ਟਾਈਮ ਨਹੀਂ, ਮੈਨੂੰ ਫੋਨ ਨਾ ਕਰਿਆ ਕਰ, ਮੇਰੀ ਘਰਵਾਲੀ ਮੇਰੇ ਤੇ ਸ਼ੱਕ ਕਰਦੀ ਆ, ਐਵੇਂ ਮੇਰਾ ਵੀ ਤਲਾਕ ਹੋ ਜਾਊਗਾ, ਮੈਂ ਵੀ ਫਿਰ ਤੇਰੇ ਵਾਂਗੂ ਦਰ-ਦਰ ਦੀਆਂ ਠੋਕਰਾਂ ਖਾਊਂਗਾ, ਇਸ ਲਈ ਤੂੰ ਮੈਨੂੰ ਫੋਨ ਨਾ ਕਰਿਆ ਕਰ, ਜਦੋਂ ਮੇਰਾ ਦਿਲ ਕਰੂਗਾ ਮੈਂ ਤੈਨੂੰ ਕਰ ਲਿਆ ਕਰੂੰ। ਇਹ ਸੁਣ ਕੇ ਤਾਂ ਮੇਰਾ ਦਿਲ ਸ਼ੀਸ਼ੇ ਦੇ ਵਾਂਗੂ ਟੁੱਟ ਗਿਆ ਸੀ, ਕਿਉਂਕਿ ਜਿਹਦੇ ਕਰਕੇ ਮੈਂ ਆਪਣਾ ਘਰ ਬਰਬਾਦ ਕੀਤਾ ਸੀ, ਉਹ ਮੈਨੂੰ ਛੱਡ ਕੇ ਕਿਤੇ ਹੋਰ ਘਰ ਵਸਾ ਕੇ ਬੈਠਾ ਸੀ। ਹੁਣ ਮੈਂ ਇੱਦਾਂ ਹੀ ਕਿਰਾਏ ਤੇ ਕਮਰੇ ਲੈ ਕੇ ਰਹਿ ਰਹੀ ਹਾਂ, ਆਪਣੀ ਜ਼ਿੰਦਗੀ ਮਸਾਂ ਹੀ ਗੁਜ਼ਾਰਦੀ ਹਾਂ। ਮੇਰੇ ਮਾਂ ਪਿਓ ਕਹਿੰਦੇ ਆ ਕਿ ਤੇਰੀਆਂ ਅੱਖਾਂ ਹੀ ਹੁਣ ਖੁੱਲ੍ਹਣਗੀਆਂ ਜਦੋਂ ਬੁਢੇਪੇ ਵਿੱਚ ਤੈਨੂੰ ਕੁਝ ਨਜ਼ਰ ਨਾ ਆਇਆ। ਅਸੀਂ ਵੀ ਤੈਨੂੰ ਕਿੰਨਾ ਚਿਰ ਮਿਲਦੇ ਰਹਾਂਗੇ, ਜਦੋਂ ਅਸੀਂ ਵੀ ਮਰ ਗਏ ਤਾਂ ਤੇਰੇ ਭੈਣ ਭਰਾ ਪਤਾ ਨਹੀਂ ਤੈਨੂੰ ਮਿਲਣਗੇ ਜਾਂ ਨਹੀਂ। ਪਰ ਮੈਨੂੰ ਆਪਣੀ ਕੀਤੀ ਤੇ ਬਹੁਤ ਪਛਤਾਵਾ ਹੁੰਦਾ ਕਿ ਮੈਂ ਇਹ ਗਲਤੀ ਕਿਉਂ ਕੀਤੀ, ਉਹ ਆਪਣੀ ਹੱਸਦੀ ਖੇਡਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੈਂ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਕਦੀ ਵੀ ਆਪਣੇ ਆਸ਼ਕ ਦੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਬਰਬਾਦ ਨਾ ਕਰੋ। ਜਿੱਥੇ ਤੁਹਾਡੇ ਮਾਂ ਪਿਓ ਰਿਸ਼ਤਾ ਕਰਦੇ ਆ, ਉੱਥੇ ਵਿਆਹ ਕਰਵਾਓ। ਮਾਂ ਪਿਓ ਕਦੀ ਵੀ ਆਪਣੇ ਧੀ ਜਾਂ ਪੁੱਤ ਦਾ ਮਾੜਾ ਨਹੀਂ ਸੋਚਦੇ, ਇਸ ਲਈ ਆਪਣੇ ਮਾਂ ਪਿਓ ਦੀ ਵੀ ਇੱਜ਼ਤ ਬਣਾ ਕੇ ਰੱਖੋ ਤੇ ਆਪਣੀ ਜ਼ਿੰਦਗੀ ਨੂੰ ਵੀ ਇੰਜੋਏ ਕਰੋ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।